ਧਰਨ ਹਿੱਲਣ ਤੇ ਅਕਸਰ ਸਾਨੂੰ ਆਪਣਾ ਪੇਟ ਮਿਲਵਾਉਣਾ ਪੈਂਦਾ। ਜਦੋਂ ਆਪਾਂ ਪੇਟ ਮਿਲਵਾਉਂਦੇ ਆ, ਮਿਲਵਾ ਕੇ ਵਾਪਸ ਆਉਂਦੇ ਆ, ਪਰ ਆਉਂਦੇ ਆਉਂਦੇ ਸਾਡੀ ਧਰਨ ਫੇਰ ਦੁਬਾਰਾ ਹਿੱਲ ਜਾਂਦੀ ਆ। ਅਸੀਂ ਬਹੁਤ ਜ਼ਿਆਦਾ ਅਪਸੈਟ ਹੋ ਜਾਂਦੇ ਆ, ਸਾਡੇ ਪੈਸੇ ਵੀ ਖਰਾਬ ਹੁੰਦੇ ਆ। ਜੇ ਕੋਈ ਸਟੂਡੈਂਟ ਆ ਤਾਂ ਉਹ ਪੜ੍ਹਾਈ ਨਹੀਂ ਕਰ ਪਾ ਰਿਹਾ। ਜੇ ਕੋਈ ਕੰਮਕਾਰ ਕਰਦਾ ਆ, ਕਾਰੋਬਾਰ ਜੌਬ ਕਰਦਾ ਆ, ਤਾਂ ਉਹਨੂੰ ਜੌਬ ਕਰਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਦੋਸਤੋ, ਆਪਾਂ ਪੁਰਾਣੀ ਤੋਂ ਪੁਰਾਣੀ ਜਿਹੜੀ ਧਰਨ ਆ, ਸਾਡੀ ਧਰਨ ਹਿੱਲ ਜਾਂਦੀ, ਵਾਰ-ਵਾਰ ਹਿੱਲਦੀ ਆ, ਉੱਪਰ ਜਾਂਦੀ, ਥੱਲੇ ਜਾਂਦੀ, ਖੱਬੇ ਨੂੰ ਹੁੰਦੀ ਆ। ਇਹਦਾ ਇਲਾਜ ਆਪਾਂ ਘਰ ਦੇ ਵਿੱਚ ਹੀ ਕਰ ਸਕਦੇ ਆ, ਜਿਹਦੇ ਵਿੱਚ ਆਪਾਂ ਨੂੰ ਪੇਟ ਮਿਲਵਾਉਣ ਦੀ ਬਿਲਕੁਲ ਵੀ ਲੋੜ ਨਹੀਂ। ਇਹਦੇ ਵਾਸਤੇ ਦੋਸਤੋ ਆਪਾਂ ਇੱਕ ਹਿੰਗ ਵਾਸਟਕ ਚੂਰਨ ਬਣਾਉਣਾ ਆ। ਇਹ ਚੂਰਨ 8 ਚੀਜ਼ਾਂ ਦਾ ਮੇਲ ਆ। ਜਦੋਂ ਇਹ 8 ਚੀਜ਼ਾਂ ਮਿਲ ਜਾਂਦੀਆਂ ਤਾਂ ਸਾਡੇ ਪੇਟ ਦੇ ਵਿੱਚ ਜਿੰਨੀ ਵੀ ਦਿੱਕਤ ਆ, ਜਿੰਨੀਆਂ ਵੀ ਬਿਮਾਰੀਆਂ ਪੈਦਾ ਹੋਈਆਂ ਆ, ਲਗਾਤਾਰ ਇਸ ਚੂਰਨ ਦਾ ਇਸਤੇਮਾਲ ਕਰਨ ਦੇ ਨਾਲ ਸਾਡੀਆਂ ਸਾਰੀਆਂ ਹੀ ਬਿਮਾਰੀਆਂ ਆਪਣੇ ਆਪ ਠੀਕ ਹੋ ਜਾਂਦੀਆਂ। ਇਸ ਚੂਰਨ ਦਾ ਜੋ ਸਭ ਤੋਂ ਵੱਡਾ ਆਪਾਂ ਨੂੰ ਲਾਭ ਮਿਲਦਾ ਆ ਪੇਟ ਦੇ ਵਿੱਚ, ਉਹ ਇਹ ਆ ਕਿ ਲਗਾਤਾਰ ਇਹਦਾ ਸੇਵਨ ਕਰਨ ਦੇ ਨਾਲ ਸਾਡੇ ਪੇਟ ਦੇ ਵਿੱਚ ਬਾਰ-ਬਾਰ ਗੈਸ ਨਹੀਂ ਬਣਦੀ, ਸਾਡੀਆਂ ਜਿਹੜੀਆਂ ਨਸਾਂ ਕਮਜ਼ੋਰ ਹੋ ਗਈਆਂ ਉਹਨਾਂ ਨੂੰ ਤਾਕਤ ਮਿਲਦੀ ਆ। ਜੇ ਸਾਡੀਆਂ ਨਸਾਂ ਤਾਕਤਵਰ ਰਹਿਣਗੀਆਂ ਤਾਂ ਬਾਰ-ਬਾਰ ਸਾਡੀ ਧਰਨ ਨਹੀਂ ਹਿੱਲੇਗੀ। ਜੇ ਤੁਹਾਡੇ ਪੇਟ ਦੇ ਵਿੱਚੋਂ ਗੈਸ ਦਾ ਇਲਾਜ ਹੋ ਗਿਆ, ਬਾਈ ਚਾਂਸ ਮੰਨ ਲਓ ਤੁਹਾਡੀ ਧਰਨ ਹਿੱਲੀ ਵੀ ਹੈ, ਤਾਂ ਤੁਹਾਨੂੰ ਮਹਿਸੂਸ ਨਹੀਂ ਹੋਵੇਗਾ। ਇਸ ਚੂਰਨ ਨੂੰ ਜੋ ਬਣਾਉਣ ਦੀ ਵਿਧੀ ਹੈ, ਤੁਸੀਂ ਇਹ ਨੁਸਖਾ ਨੋਟ ਕਰ ਲਓ। ਘਰ ਦੇ ਵਿੱਚ ਤੁਸੀਂ ਆਪ ਇਸ ਚੂਰਨ ਨੂੰ ਬਣਾ ਸਕਦੇ ਆ ਤੇ ਬਣਾ ਕੇ ਇਹਦਾ ਸੇਵਨ ਕਰ ਸਕਦੇ ਆ ਤੇ ਆਪਣੀ ਬਿਮਾਰੀ ਦਾ ਇਲਾਜ ਵੀ ਕਰ ਸਕਦੇ ਆ। ਦੋਸਤੋ, ਇਸ ਚੂਰਨ ਨੂੰ ਬਣਾਉਣ ਵਾਸਤੇ ਆਪਣੇ ਕੋਲ 8 ਚੀਜ਼ਾਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਜੀਰਾ, ਹਿੰਗ, ਅਦਰਕ, ਕਾਲੀ ਮਿਰਚ, ਸੌਂਫ, ਅਜਵਾਇਨ, ਸੇਧਾ ਨਮਕ ਤੇ ਪਿਪਲੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਲਾ ਕੇ ਇਹਨਾਂ ਦਾ ਚੂਰਨ ਬਣਾ ਲਓ। ਦੋਸਤੋ, ਇਸ ਚੂਰਨ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਆ। ਆਪਣੀ ਲੋੜ ਦੇ ਮੁਤਾਬਕ ਤੁਸੀਂ ਸਾਰੀਆਂ ਚੀਜ਼ਾਂ ਲੈ ਲੈਣੀਆਂ ਆ। ਜਿੰਨੀ ਵੀ ਤੁਹਾਨੂੰ ਇਸ ਚੂਰਨ ਦੀ ਲੋੜ ਆ, ਤੁਸੀਂ ਜਿੰਨਾ ਸਮਾਂ ਵੀ ਇਹਨੂੰ ਇਸਤੇਮਾਲ ਕਰਨਾ ਚਾਹੁੰਦੇ ਆ, ਓਨੀ ਹੀ ਮਾਤਰਾ ਦੇ ਵਿੱਚ ਤੁਸੀਂ ਚੀਜ਼ਾਂ ਲੈ ਲਓ। ਕਾਲੀ ਮਿਰਚ ਦਾ ਸੇਵਨ ਥੋੜਾ ਘੱਟ ਕਰਨਾ, ਬਾਕੀ ਤੁਸੀਂ ਚੀਜ਼ਾਂ ਜਿੰਨੀਆਂ ਵੀ ਆ ਉਹ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਇਹਦਾ ਚੂਰਨ ਤਿਆਰ ਕਰਕੇ ਦਿਨ ਦੇ ਵਿੱਚ ਦੋ ਵਾਰ ਖਾਣਾ ਖਾਣ ਤੋਂ ਬਾਅਦ, ਜੋ ਛੋਟੇ ਚਮਚ ਹੁੰਦੇ ਨੇ ਬੱਚਿਆਂ ਵਾਲੇ, ਉਹ ਆਪਾਂ ਅੱਧਾ ਚਮਚ ਲੈਣਾ ਆ। ਆਹ ਸਾਹਮਣੇ ਤੁਸੀਂ ਚਮਚ ਵੀ ਦੇਖ ਸਕਦੇ ਆ। ਇਹ ਆਪਾਂ ਅੱਧਾ ਚਮਚ ਦਿਨ ਦੇ ਵਿੱਚ ਦੋ ਵਾਰ ਖਾਣਾ ਖਾਣ ਤੋਂ ਬਾਅਦ ਲੈਣਾ ਹੈ। ਜੇ ਤੁਹਾਡੇ ਧਰਨ ਬਾਰ-ਬਾਰ ਪੈਂਦੀ ਆ ਤੇ ਬਹੁਤ ਜ਼ਿਆਦਾ ਪੁਰਾਣੀ ਆ, ਤਾਂ ਹਿੰਗ ਵਾਸਟਿਕ ਚੂਰਨ, ਜੋ ਕਿ ਇੱਕ ਘਰੇਲੂ ਨੁਸਖਾ ਆ, ਆਯੁਰਵੈਦਿਕ ਔਸ਼ਧੀਆਂ ਇਹਦੇ ਵਿੱਚ ਸਾਰੀਆਂ, ਤਾਂ ਤੁਸੀਂ ਘਰ ਦੇ ਵਿੱਚ ਇਹ ਚੂਰਨ ਬਣਾ ਕੇ ਆਪ ਵੀ ਖਾਓ, ਆਪਣੇ ਪਰਿਵਾਰ ਨੂੰ ਵੀ ਦਿਓ ਤੇ ਬਿਮਾਰੀਆਂ ਤੋਂ ਮੁਕਤ ਰਹੋ।